ਆ ਚੱਕ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਉਸਮਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਰਾਜਵੀਰ ਸਿੰਘ ਤੇ ਵੀਰ ਸੋਨੇ ਦੇ ਕੋਲ। ਪਸ਼ੂ ਵਪਾਰ ਦਾ ਕੰਮ ਆ। ਸੋ ਵੀਡੀਓ ਅੱਜ ਵੀ ਬਿਲਕੁਲ ਆਪਾਂ ਕਵਰੇਜ ਕਰਾਂਗੇ ਦੋਸਤੋ। ਪਸ਼ੂ ਜਿਹੜੇ ਆ ਤੁਹਾਨੂੰ ਦੋ ਵਹਿੜਾਂ ਤੇ ਘੱਟੋ ਘੱਟ ਜਿਹੜੀਆਂ ਤਿੰਨ ਚਾਰ ਮੱਝਾਂ ਦਿਖਾ ਦਾਂਗੇ, ਠੀਕ ਆ।
ਚਾਰ ਮੱਝ।
ਪਸ਼ੂ ਆਲਮੋਸਟ ਸਾਰੇ ਸੂਏ ਸਵਾਏ ਆ। ਸੋ ਦੋ ਟਾਈਮ ਨਰਕ ਪਰਖ ਤਸੱਲੀ ਆ, ਉਹ ਖਰੀਦਦਾਰ ਵੀਰ ਤੁਸੀਂ ਜਿਹੜਾ ਵੀਰ ਕੋਈ ਆਊਗਾ ਘਰ ਵਿਜ਼ਿਟ ਕਰਕੇ ਤੁਸੀਂ ਜ਼ਰੂਰ ਕਰ ਲਿਓ, ਠੀਕ ਆ ਜੀ। ਸੋ ਬਾਕੀ ਅੱਜ ਬਿਲਕੁਲ ਤਿਉਹਾਰ ਜਿਹੜਾ ਦੋਸਤੋ ਦੀਵਾਲੀ ਦਾ, ਤੇ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਾਕੀ ਸਾਰੇ ਵੀਰਾਂ ਨੂੰ ਬਹੁਤ ਬਹੁਤ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਾਰੀਆਂ ਸਿੱਖ ਸੰਗਤਾਂ ਨੂੰ, ਹਰ ਇੱਕ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਫਿਲਹਾਲ ਦੋਸਤੋ ਅੱਜ ਦੀ ਇਸ ਕਵਰੇਜ ਵਿੱਚ ਆਪਾਂ ਪਸ਼ੂ ਜਿਹੜੇ ਆ ਤੁਹਾਨੂੰ ਇਹ ਦਿਖਾਉਣੇ ਹੈਗੇ ਆ। ਸੋ ਮਿਲਵਾਉਣੇ ਆ ਵੀਰ ਹੁਣਾਂ ਦੇ ਨਾਲ, ਰਾਜਵੀਰ ਸਿੰਘ ਅਤੇ ਵੀਰ ਸੋਨੇ ਦੇ ਨਾਲ। ਸੋ ਪੂਰੀ ਗੱਲਬਾਤ ਆਪਾਂ ਕਰ ਲੈਂਦੇ ਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ। ਸਾਰੇ ਵੀਰ ਭਰਾਵਾਂ ਨੂੰ, ਦੇਸ਼ ਵਿਦੇਸ਼ ਵਸਦੇ ਸੰਗਤਾਂ ਨੂੰ ਮੇਰੇ ਵੱਲੋਂ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਬਹੁਤ ਬਹੁਤ ਮੁਬਾਰਕਾਂ ਹੋਣ ਬਾਈ ਜੀ ਤੁਹਾਨੂੰ ਵੀ ਸਾਰੇ ਪਰਿਵਾਰ ਨੂੰ।
ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ,
ਅੱਛਾ ਰਾਜਵੀਰ, ਅੱਜ ਵੀਰੇ ਪਸ਼ੂ ਆਪਣੇ ਕੋਲ ਕਿੰਨੇ ਵਿਕਾਊ ਆ?
ਇਹ ਅੱਜ ਆਪਣੇ ਤੋਂ ਦੋ ਗਾਈਆਂ ਜੀ ਤੇ ਚਾਰ ਮਹੀਆਂ ਜੀ।
ਠੀਕ ਆ ਜੀ।
ਹਾਂਜੀ,
ਤੇ ਹੋਰ ਸੋਨੇ ਬਾਈ ਕੀ ਹਾਲ ਨੇ?
ਠੀਕ ਠਾਕ, ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ?
ਬਹੁਤ ਵਧੀਆ, ਚੰਗੇ ਆ, ਠੀਕ ਠਾਕ ਜੀ। ਤੇ ਹੋਰ ਕੋਈ ਨਵੀਂ ਤਾਜ਼ੀ ਗੱਲਬਾਤ?
ਬਸ ਠੀਕ ਠਾਕ ਹੈ ਸੰਧੂ ਸਾਹਿਬ।
ਬਸ ਜੀ ਨਵੀਂ ਤਾਜ਼ੀਆਂ ਸੰਧੂ ਸਾਹਿਬ ਵੀ ਮਾਲ ਸਾਰਾ ਹੀ ਆਪਣਾ ਸੇਲ ਹੋ ਗਿਆ ਪਿਛਲੀ ਵਾਰੀ, ਠੀਕ ਹੈ ਜੀ, ਤੇ ਅੱਜ ਫੇਰ ਸਟਾਕ ਸਾਰਾ ਨਵਾਂ ਹੀ ਆ ਤੇ ਅੱਜ ਦੀਵਾਲੀ ਦੇ ਆਫਰ ਹੀ ਆ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ। ਅੱਜ ਠੀਕ ਹੈ, ਆਫਰ ਵੈਸੇ ਹਰ ਵਾਰੀ ਹੁੰਦੇ ਆਪਣੇ ਇੱਥੇ।
ਹਾਂਜੀ, ਬਿਲਕੁਲ ਬਿਲਕੁਲ। ਨਹੀਂ, ਅੱਜ ਦੀਵਾਲੀ ਧਮਾਕਾ ਹੀ ਆ,
ਅੱਜ ਹੋਰ ਛੋਟਾ ਜ਼ਿਆਦਾ ਕਰਨੀਆਂ।
ਅੱਛਾ, ਧਮਾਕਾ ਹੈ ਅੱਜ।
ਅੱਜ ਦੀਵਾਲੀ ਧਮਾਕਾ ਹੀ ਆ ਜੀ।
ਹੂੰ, ਲਓ ਵੀ, ਸੋ ਦੀਵਾਲੀ ਧਮਾਕਾ ਦੋਸਤੋ, ਬਿਲਕੁਲ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਸਮਝ ਵਿੱਚ ਆ ਸਕੇ, ਠੀਕ ਆ।
ਹਾਂਜੀ ਹਾਂਜੀ
ਤੇ ਰੇਟ ਭਾਅ ਪੜਤਾ ਬਿਲਕੁਲ ਵਾਜਬ ਤੇ ਜਾਇਜ਼ ਰੇਟ ਹੁੰਦਾ।
ਜੀ।
ਸੋ ਬਾਕੀ ਆਪਾਂ ਵੀਡੀਓ ਦੇ ਵਿੱਚ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਸਾਂਝੀ ਕਰ ਦਿਆਂਗੇ, ਰੇਟ ਭਾਅ ਪੜਤਾ ਦੱਸਿਆ ਜਾਊਗਾ। ਸੋ ਜਿਹੜੇ ਵੀਰ ਨੂੰ ਜਿਹੜਾ ਪਸ਼ੂ ਐਨੀਮਲ ਪਸੰਦ ਆਊਗਾ, ਤੁਸੀਂ ਗੱਲਬਾਤ ਦਿੱਤੇ ਗਏ ਨੰਬਰਾਂ ਤੇ ਕਰ ਸਕਦੇ ਜੀ। ਅੱਛਾ ਆਪਣੇ ਭਾਈ ਸੋਨੇ ਰਾਜਵੀਰ, ਅੱਜ ਵੀਰ ਪਸ਼ੂ ਆਪਾਂ ਕਿਹੜੇ ਬੰਨੋਂ ਸਟਾਰਟ ਕਰਦੇ ਹਾਂ?
ਹਾਂਜੀ, ਗਾਂ ਤੋਂ ਸ਼ੁਰੂ ਕਰੀਏ ਜੀ।
ਇਧਰੋਂ ਗਾਵਾਂ ਤੋਂ, ਗਾਂ ਤੋਂ ਸ਼ੁਰੂ ਕਰੀਏ ਜੀ।
ਅੱਛਾ ਜੀ, ਦੋ ਗਾਵਾਂ ਤੇ ਚਾਰ ਮੱਝਾਂ,
ਹਾਂਜੀ ਹਾਂਜੀ,
ਜੀ ਸਰ।
ਸਾਰੇ ਸੂਏ ਸਵਾਏ ਕਿ ਗੱਭਣ ਕੋਈ ਹੈਗਾ?
ਨਹੀਂ, ਸਾਰੇ ਸੂਏ ਸੋਏ ਆ, ਗਾਈਆਂ ਰਾਤ ਦੀਆਂ ਸੂਈਆਂ ਜੀ,
ਸਾਰੀਆਂ ਸੂਈਆਂ ਜੀ।
ਅੱਛਾ ਜੀ,
ਤੇ ਇੱਕ ਮੈਂ ਮਤਲਬ ਮਈਆਂ ਵੀ ਦੋ ਰਾਤ ਦੀਆਂ ਸੂਈਆਂ ਵਾ।
ਠੀਕ ਆ,
ਹਾਂਜੀ, ਤੇ ਬਾਕੀਆਂ ਦੇ ਵੀ ਨਾੜੂ ਦੇ ਬੱਚੇ ਸਾਰੇ।
ਠੀਕ ਆ ਜੀ।
ਹਾਂਜੀ ਹਾਂਜੀ,
ਲਓ ਜੀ, ਠੀਕ ਆ ਜੀ, ਬਿਲਕੁਲ ਐਨ ਪੂਰੀ ਸਾਜੋ ਸਜਾਵਟ ਕੀਤੀ ਅੱਜ, ਠੀਕ ਆ।
ਹਾਂਜੀ ਹਾਂਜੀ
ਬਿਲਕੁਲ ਬਿਲਕੁਲ ਜੀ।
ਫੁਲਕਾਰੀਆਂ ਫੁਲਕੂਰੀਆਂ ਪੂਰੀਆਂ ਪਾਈਆਂ, ਠੀਕ ਆ।
ਜੀ
ਤੇ ਮੱਝਾਂ ਪਿਛਲੀ ਵੀ ਆ ਵੀਡੀਓ ਦੇ ਵਿੱਚ ਆਪਾਂ ਕਾਫੀ ਵਧੀਆ ਵਧੀਆ ਨਗ ਆਏ ਨੇ,
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਨੀਲੀ ਰਾਵੀ ਦੀਆਂ ਮੱਝਾਂ ਵੀ ਕਾਫੀ ਆਈਆਂ ਨੇ। ਤੇ ਆਓ ਜੀ, ਪਹਿਲੇ ਨੰਬਰ ਤੋਂ ਸਟਾਰਟ ਕਰ ਦਿਓ ਜੀ, ਕੀ ਡਿਟੇਲ ਆ?
ਬਿਲਕੁਲ। ਇਹ ਸੰਧੂ ਸਾਹਿਬ ਗਾਂ ਨਾ ਰਾਤ ਦੀ ਸੂਈ ਜੀ, ਤੇਰੇ ਥੱਲੇ ਉਹਨਾਂ ਪੰਜ ਕਿਲੋ ਬੌਲਾ ਕੱਢਿਆ ਜੇ ਆਪਾਂ, ਤੇ ਠੰਡੀ ਠੁੰਡੀ ਐ ਵੇਲੋ, ਕੋਈ ਚੱਕਰ ਨਹੀਂ ਆ, ਬਹੁਤ ਜ਼ਿਆਦਾ ਠੰਡੀ ਠੁੰਡੀ ਆ।
ਆ ਹੂੰ ਆ ਲਓ ਜੀ। ਹੂੰ
ਕੋਈ ਵੀਰ ਮੇਰਾ ਮਤਲਬ ਘਰ ਵਾਲੇ ਤੇ ਤੁਹਾਨੂੰ ਪਤਾ ਜਦੋਂ ਵੀ ਚੱਲ ਜਾਈਏ ਸੰਧੂ ਸਾਹਿਬ ਗੱਲ ਉਹ ਦੂਜੇ ਹੀ ਕਹਿੰਦੇ ਜੇ, ਮਤਲਬ ਤੀਜੇ ਸੂਏ ਕੋਈ ਮੰਨ ਕੇ ਵੀਰ ਮੇਰਾ ਲੈ ਲੇ।
ਹੂੰ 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 ਲਓ ਜੀ, ਸੋ ਤੀਜਾ ਸੂਆ ਦੋਸਤੋ ਮੰਨ ਕੇ ਕੋਈ ਵੀਰ ਖਰੀਦ ਕਰ ਸਕਦਾ, ਠੀਕ ਆ ਜੀ।
ਬਾਕੀ ਵੱਛੀ ਬਹੁਤ ਜ਼ਿਆਦਾ ਚੰਗੀ ਜੀ। ਹਾਂਜੀ ਹਾਂਜੀ, ਬਸ ਠੰਡੀ ਠੁੰਡੀ ਪੂਰੀ ਜੀ ਸੰਧੂ ਸਾਹਿਬ।
ਤੇ ਨਾਰਮਲ ਦਰਮਿਆਨੀਆਂ ਭਲਾਂ ਭੁਲਾਂ ਜਿਹੜੀਆਂ ਤੁਹਾਨੂੰ ਨਜ਼ਰ ਆਉਣਗੀਆਂ ਬਾਕੀ ਲੇਵੇ ਤੇ।
ਅੱਛਾ,
ਬਸ ਜਿੱਥੇ ਮਰਜ਼ੀ ਸੰਧੂ ਸਾਹਿਬ ਛੱਡ ਕੇ ਬਹਿ ਜਾਓ ਭਾਵੇਂ ਥੱਲੇ।
ਆਹ ਦੇਖੋ ਜੀ, ਠੀਕ ਆ।
ਮੈਂ ਨਾ ਕੋਈ ਗੱਲ ਹੀ ਨਹੀਂ ਤੇ।
ਆਹ ਭਾਲਿਆ ਥੋੜੀ ਜੀ,
ਹੂੰ
ਹਾਂਜੀ
ਥਣ ਬਹੁਤ ਵਧੀਆ ਮੁੱਠੀ ਚ ਆਉਂਦਾ ਹਨ।
ਹੂੰ
ਹਾਂਜੀ, ਥਾਣ ਬਹੁਤ ਵਧੀਆ ਬਣਾਉਂਦੀ ਜਦੋਂ ਸੰਧੂ ਸਾਹਿਬ।
ਆਹ ਗਾੜ ਦੇ ਥਣ
ਠੀਕ ਆ ਜੀ। ਸੋ ਆਰਡਰ ਕੁਆਲਿਟੀ ਜਿਹੜੀ ਦੋਸਤੋ ਚੰਗੀ ਹੈ, ਠੀਕ ਆ ਜੀ। ਬਾਕੀ ਪਿਛਲੇ ਥਾਂ ਆ ਜਾਂਦੇ ਪੂਰੀ ਪਕੜ 'ਚ।
ਮੈਂ ਪੂਰੇ ਪੂਰੇ ਸੰਧੂ ਸਾਹਿਬ।
ਪੂਰੇ ਪੂਰੇ ਪਕੜ ਚਾਉਂਦੇ ਜੀ।
ਹੂੰ
ਹਾਂਜੀ
ਤੇ ਦਿੱਤੀ ਧਨੀਆ ਧੁਨੀਆਂ ਦੇਤਾ ਵਾ, ਉੜ ਜੂਗੀ ਘੰਟੇ ਤੱਕ, ਅੱਜ ਬਹਿਣ ਨੀ ਨਾ ਦਿੱਤੀਆਂ ਹੁਣ।
ਹੂੰ ਅੱਛਾ, ਬੱਚਾ ਮਗਰ ਕੀ ਸੀ ਸੋਨੇ ਬਾਈ ਦੇ?
ਹਾਂਜੀ, ਇਹਦੇ ਮੇਲ ਕਾਫ ਹੈ ਜੀ, ਵੱਛਾ ਜੀ।
ਮੇਲ ਕਾਫ, ਠੀਕ ਹੈ ਜੀ। ਬੱਚਾ ਇਹਦੇ ਨੀਚੇ ਜਿਹੜਾ ਦੋਸਤੋ ਬੱਚਾ ਮੇਲ ਕਾਫ ਆ, ਠੀਕ ਆ।
ਹਾਂਜੀ ਬਿਲਕੁਲ ਬਿਲਕੁਲ।
ਤੇ ਬੋਲਾ ਕੋਈ ਦੋ ਚਾਰ ਕਿਲੋ ਅੱਜ ਮਾਰਨਿੰਗ ਕੱਢਿਆ।
ਨਹੀਂ, ਪੰਜ ਕਿਲੋ ਸੰਧੂ ਸਾਹਿਬ ਕੱਢਿਆ ਜੇ ਮਾਰਨਿੰਗ, ਇੱਕੋ ਟਾਈਮ ਦੀ ਚਵਾਈ ਹੋਈ ਹਲੇ, ਕਿਉਂਕਿ ਰਾਤ ਸੂਈ ਸੀ ਤੇ ਚਾਰ ਕੁ ਜੇਰ ਸੁੱਟੀ ਆ ਤੇ ਉਦੋਂ ਹੀ ਫਿਰ ਸਾਫ਼ ਕੀਤੀ ਆਪਾਂ।
ਠੀਕ ਹੈ। ਹਾਂ ਹੂੰ ਤੇ ਕਿੰਨਾ
ਹਾਂਜੀ, ਬਾਕੀ ਜਿਹੜੇ ਭੈਣ ਭਰਾ ਨੇ ਲੈਣੀ ਆ ਉਹ ਕੋਈ ਨਹੀਂ, ਆਪਾਂ ਨੂੰ ਮਤਲਬ ਵੀਡੀਓ ਸ਼ਾਮਾਂ ਨੂੰ ਪਤਾ ਕਰ ਲੈ, ਕੋਈ ਚੱਕਰ ਨਹੀਂ। ਹਾਂਜੀ, ਮੁੱਲ ਸੰਧੂ ਸਾਹਿਬ ਅੱਜ ਬਿਲਕੁਲ ਹੀ ਜਾਇਜ਼ ਕਰ ਦਈਏ।
ਮੁੱਲ ਕਿੰਨਾ ਕਰਾਂਗੇ ਰਾਜਵੀਰ? ਹਾਂ
ਵੱਛੀ ਦੇ ਭਾਵੇਂ ਸੱਠ ਮੰਗ ਲਓ, ਪਚਵੰਜਾ ਮੰਗ ਲਓ, ਬਵੰਜਾ ਹਜ਼ਾਰ ਦੀ ਦੇਵਾਂਗੇ, ਪੰਜਾਹ ਹਜ਼ਾਰ ਦੀ ਵੱਛੀ ਦੇ ਦਿਆਂਗੇ ਸੰਧੂ ਸਾਹਿਬ।
ਹੂੰ ਠੀਕ ਹੈ ਜੀ, ਪੰਜਾਹ ਹਜ਼ਾਰ ਦੀ।
ਹਾਂਜੀ ਹਾਂਜੀ,
ਠੀਕ ਹੈ ਜੀ।
ਸੰਧੂ ਸਾਹਿਬ ਅੱਜ ਆਪਾਂ ਪੰਜਾਹ ਨਹੀਂ, ਅਠਤਾਲੀ ਨਹੀਂ, ਛਿਆਲੀ ਹਜ਼ਾਰ ਦੀ ਦੇ ਦਾਂਗੇ।
ਹੂੰ ਛਿਆਲੀ ਹਜ਼ਾਰ ਦੀ।
ਹਾਂਜੀ,
ਪੰਤਾਲੀ ਦੀ ਸੰਧੂ ਸਾਹਿਬ ਦੇ ਦਿਆਂਗੇ, ਅੱਜ ਦੀਵਾਲੀ ਆਫਰ ਆ।
ਹੂੰ ਹੋਰ ਕੁਛ?
ਨਹੀਂ ਹੁਣ ਤੇ ਛੋਟਾ ਹੀ ਹੋਣੀਆਂ ਮਹਾਰਾਜ।
ਹੋਰ ਹੁਣ ਤਾਂ ਹੁਣ ਤਾਂ ਛੋਟਾ ਹੀ ਹੋਣਾ, ਹੁਣ ਤਾਂ ਛੋਟਾ ਹੀ ਹੋਣੀਆਂ ਜੀ।
ਅੱਛਾ ਅੱਛਾ, ਮੈਂ ਕਿਹਾ ਕਿਤੇ ਤੁਰਿਆ ਆਉਣਾ ਅਜੇ ਕੰਮ ਥੱਲੇ ਹੋਰ।
ਹਾਂਜੀ ਬਿਲਕੁਲ ਬਿਲਕੁਲ,
ਠੀਕ ਹੈ, ਪੰਤਾਲੀ ਹਜ਼ਾਰ ਚ ਫਿਰ ਛੋਟ ਛਾਪਾ।
ਹਾਂਜੀ,
ਕਰਾਂਗੇ ਕਰਾਂਗੇ ਸੰਧੂ ਸਾਹਿਬ, ਕੋਈ ਭੈਣ ਭਰਾ ਫੋਨ ਲਾਊਗਾ ਕਰਾਂਗੇ।
ਠੀਕ ਆ ਜੀ।
ਹਾਂਜੀ ਹਾਂਜੀ, ਇਹ ਵੀ ਸੰਧੂ ਸਾਹਿਬ
ਅਗਲੇ ਬੰਨੇ ਆਪਣੇ ਕੋਲ ਆਹ ਬੈੜ ਆ ਗਈ ਆ।
ਇਹ ਕੱਲ ਸੂਈ ਜੋ।
ਕੱਲ ਸੂਈ ਜੀ, ਠੀਕ
ਅੱਛਾ, ਕੱਲ੍ਹ ਹੀ ਸੂਈ ਆ।
ਹਾਂਜੀ,
ਕਾਂ ਜੀ, ਮਗਰ ਇਹਦੇ ਵਛੀ ਜੀ, ਠੀਕ ਹੈ।
ਠੀਕ ਆ ਜੀ।
ਕੋਈ ਪਹਿਲਣ ਮੰਨ ਲੇ, ਕੋਈ ਦੂਜਣ ਮੰਨ ਲੇ, ਤੇ
ਰੰਗ ਇਹਨੂੰ ਕਿਹੜਾ ਕਹਿ ਦਿੰਦੇ ਬਾਈ ਸੋਨੇ?
ਸ਼ੇਰਾ ਸ਼ੇਰਾ ਜਿਹਾ ਕਹਿ ਦਿੰਦੇ ਜੀ।
ਸ਼ੇਰਬਾਜੀ ਕਹਿੰਦੇ, ਸ਼ੇਰਾ ਜਿਹਾ ਕਹਿੰਦੇ ਜੇ।
ਠੀਕ ਆ ਜੀ, ਸ਼ੀਰਾ ਕਲਰ ਹੈ।
ਹਾਂਜੀ, ਠੰਡੀ ਦੇਖੋ ਲੈ,
ਬਾਕੀ ਹੈ ਠੰਡੀ ਧੀਰੀ ਜਿਹੜੀ ਸੰਧੂ ਸਾਹਿਬ ਵੇਖੋ,
ਹੂੰ ਲੈ ਤੇ ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ ਲੈ।
ਇਹ ਕੋਈ ਗੱਲ ਨਹੀਂ, ਭਾਵੇਂ ਕੋਈ ਬੱਚਾ ਲਾਵੇ ਭਾਵੇਂ ਕੋਈ ਨਾ ਲਾਵੇ,
ਕੋਈ ਆਪਣਾ ਲੈ।
ਹੂੰ ਠੀਕ ਹੈ। ਸੋ ਆ ਸੂਆ ਕਿੰਨਾ ਦੂਜਾ?
ਹਾਂ,
ਭਾਵੇਂ ਕੋਈ ਦੂਜਾ ਮੰਨ ਲੇ ਭਾਵੇਂ ਕੋਈ ਪਹਿਲਾ ਮੰਨ ਲੇ ਜੀ।
ਮੈਂ ਪਹਿਲਾਂ ਮੈਂ ਮੰਨ ਲਏ ਸੰਧੂ ਸਾਹਿਬ, ਇਹਦੇ ਆਪੋ ਆਪਣੀ ਸਮਝ ਜੀ।
ਠੀਕ ਆ, ਲਿਆਓ ਜੀ ਖੋਲ ਦੇ ਰਾਜਵੀਰ।
ਹਾਂਜੀ
ਤੇ ਸੂਆ ਦੋਸਤੋ ਪਹਿਲਾ ਕੋਈ ਵੀਰ ਮੰਨ ਲੈ, ਦੂਜਾ ਦੂਜਾ ਹੀ ਮੰਨ ਕੇ ਤੁਸੀਂ ਖਰੀਦ ਕਰਨੀ ਹੋ, ਠੀਕ ਆ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਵੱਛੀ ਵੱਛੀ ਸੰਧੂ ਸਾਹਿਬ।
ਬੱਚਾ ਇਹਦੇ ਕੀ ਆ ਮਗਰ?
ਅੱਛੀ ਇਹਦੇ ਮਗਰ ਜੀ।
ਮਗਰ ਇਹਦੇ ਵੱਛੀ ਆ, ਠੀਕ ਆ।
ਹਾਂਜੀ
ਇਹਦੇ ਮਗਰ ਵੱਛੀ ਆ, ਠੀਕ ਆ ਜੀ। ਤੇ ਕੱਲ ਪਰਸੋਂ ਸੀ ਕੱਲ?
ਕੱਲ ਨਹੀਂ ਨਹੀਂ ਕੱਲ ਸੂਈ ਏ ਮਹਾਰਾਜ,
ਠੀਕ ਆ ਜੀ। ਲਓ ਜੀ, ਕੱਲ ਦੀ ਦੋਸਤੋ ਸੂਈ ਆ
ਹਾਂਜੀ,
ਸ਼ਾਮਾਂ ਦੀ ਸੂਈ ਆ।
ਤੇ ਕਲਰ ਵੇਖ ਸਕਦੇ ਹੋ ਤੁਸੀਂ, ਠੀਕ ਹੈ ਜੀ।
ਕੱਲ ਸ਼ਾਮਾਂ ਦੀ ਸੂਈ ਜੀ।
ਡਿਫਰੈਂਟ ਜਿਹਾ ਕਲਰ ਆ, ਬਹੁਤ ਘੱਟ ਇਹੋ ਜਿਹੇ ਕਲਰ ਜਿਹੜੇ ਦੋਸਤੋ ਆਪਾਂ ਨੂੰ ਵੇਖਣ ਦੇ ਵਿੱਚ ਮਿਲਦੇ ਆ।
ਬਿਲਕੁਲ ਬਿਲਕੁਲ। ਬਾਕੀ ਠੰਡੀ ਸੀਲ ਬੜੀ ਹੈ ਸੰਧੂ ਸਾਹਿਬ, ਸਭ ਤੋਂ ਮੇਨ ਗੱਲ ਵੀ ਠੰਡੀ ਠੁੰਡੀ ਥਾਣ ਵੇਲੋ ਕਿਦਾਂ ਦਾ।
ਸੂਆ ਦੂਜਾ। ਹੂੰ ਹੂੰ ਆਹ ਲਓ ਜੀ, ਠੀਕ ਹੈ। ਕੋਈ ਦੋ ਕੁ ਡੰਗ ਦੀ ਹੋ ਗਈ ਚਵਾਈ?
ਦੋ ਹਾਂਜੀ ਦੋ ਹੋ ਗਈਆਂ ਜੀ।
ਦੋ ਚਵਾਈਆਂ ਹੋਈਆਂ ਜੀ ਇਹਦੀਆਂ।
ਹੂੰ
ਮਤਲਬ ਹਾਲੇ ਅੱਠ ਨੌ ਕਿਲੋ ਬੋਲੇ ਤੋਂ ਸਟਾਰਟ ਆ ਦੁੱਧ ਸੰਧੂ ਸਾਹਿਬ।
ਹੁਣ ਤੇ ਸਵੇਰੇ ਐਵੇਂ ਥੋੜੀ ਬਾਰੀ ਛੱਡੀ, ਐਵੇਂ ਕਿਲੋ ਖੰਡ ਹੀ ਇਹਦੇ ਥੱਲੇ ਰਹਿੰਦਾ।
ਦੁੱਧ ਸੰਧੂ ਸਾਹਿਬ ਦੁੱਧ ਇਹਨੇ ਬਾਰਾਂ ਤੇਰਾਂ ਆਰਾਮ ਨਾਲ ਭਰੀ ਜਾਣਾ।
ਹੂੰ ਹੂੰ ਠੀਕ ਆ ਜੀ।
ਤੇ ਬਾਕੀ ਠੀਕ ਹੈ ਜੀ, ਤੇ ਬਿਲਕੁਲ ਬਿਲਕੁਲ।
ਬਾਰਾਂ ਤੇਰਾਂ ਕਿਲੋ ਦੁੱਧ ਕੱਢੀ ਜਾਊ।
ਕੱਢੀ ਜਾਓ ਜੀ ਖੁੱਲਾ।
ਹਾਂਜੀ,
ਤੇ ਹੁਣ ਬੌਲਾ ਹੈਗਾ ਕੋਈ ਪੰਜ ਛੇ ਕਿਲੋ ਇਹਨਾਂ ਦਾ?
ਨਹੀਂ ਹੁਣ ਮਹਾਰਾਜ ਅੱਠ ਨੌ ਕਿਲੋ ਬੋਲਾ ਹੀ ਹੋਊਗਾ ਤੇ ਦੋ ਚਵਾਈਆਂ ਆਈਆਂ ਦੀਆਂ।
ਨਹੀਂ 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 ਸੰਧੂ ਸਾਹਿਬ, ਅੱਠ ਨੌ ਕਿਲੋ ਮਹਾਰਾਜ ਬੋਲਾ, ਦੋ ਚਵਾਈਆਂ।
ਅੱਠ ਨੌ ਕਿਲੋ
ਹਾਂਜੀ,
ਹਾਂਜੀ ਹਾਂਜੀ ਸੰਧੂ ਸਾਹਿਬ, ਨਹੀਂ
ਖਾਲੀ ਨਹੀਂ ਹੋਈ ਅਜੇ।
ਨਹੀਂ ਖਾਲੀ ਨਹੀਂ ਕੀਤੀ ਹਲੇ, ਸਵੇਰੇ ਛੱਡੀ ਆ ਥੋੜੀ ਬਾਰੀ।
ਖਾ ਲਈ ਨਹੀਂ ਹਲੇ, ਥੋੜੀ ਛੱਡੀ ਸੰਧੂ ਸਾਹਿਬ।
ਠੀਕ ਆ। ਤੇ ਕੀ ਇਹਦਾ ਰਹੂਗਾ ਲੈਣ ਦੇਣ?
ਸੰਧੂ ਸਾਹਿਬ ਮੁੱਲ ਤੇ ਭਾਵੇਂ ਜੋ ਮਰਜ਼ੀ ਕਰ ਲਈਏ, ਚਾਲੀ ਹਜ਼ਾਰ ਦੀ ਦੇ ਦਈਏ।
ਆ ਚਾਲੀ ਹਜ਼ਾਰ ਦੀ
ਹਾਂਜੀ,
ਨਹੀਂ ਨਹੀਂ ਸੰਧੂ ਸਾਹਿਬ,
ਆਉਣ ਤੋਂ ਥੱਲੇ ਕਿ ਚਾਲੀ ਹਜ਼ਾਰ ਬਣੇ ਕੁਛ ਨਹੀਂ ਇਹਦੇ।
ਹੈਂ, ਇਹ ਕਾਹਦੀ ਆਫਰ ਫਿਰ ਦੀਵਾਲੀ ਏ?
ਕਰਦੇ ਛੋੜ ਖੁੱਲੀ, ਕਰਦੇ ਖੁੱਲੀ।
ਹੈ
ਪੈਂਤੀ ਹਜ਼ਾਰ ਦੀ ਦੇ ਦਾਂਗੇ ਜੀ,
ਹੂੰ
ਹਾਂਜੀ, ਹੋਰ ਕਰ ਦਾਂਗੇ।
ਹੋਰ ਹਜ਼ਾਰ ਮਾਨਤਾਨ ਕਰ ਦਾਂਗੇ।
ਕੋਈ
ਚੌਂਤੀ ਦੀ।
ਹਾਂ,
ਭੈਣ ਭਰਾ ਫੋਨ ਲਾਵੇ ਸੰਧੂ ਸਾਹਿਬ।
ਲਓ ਵੀ ਚੌਂਤੀ ਹਜ਼ਾਰ ਦੀ ਦੋਸਤੋ ਜਿਹੜੀ ਇਹ ਵੈੜ ਮਿਲ ਜੂਗੀ, ਮਗਰ ਵੀ ਵੱਛੀ ਆ ਤੇ ਆਪ ਦੂਜੇ ਸੂਏ, ਠੀਕ ਆ ਜੀ।
ਬਿਲਕੁਲ। ਬਾਕੀ ਕੋਈ ਆਪਣਾ ਭਾਵੇਂ ਕੋਈ ਨਾ ਮਤਲਬ ਜਿੱਦਾਂ ਮਰਜ਼ੀ ਨੇ ਚੋਈ ਆ ਸੰਧੂ ਸਾਹਿਬ,
ਆਰਡਰ ਆਰਡਰ ਕੁਆਲਿਟੀ ਚੰਗੀ ਆ।
ਇਹ ਤਾਂ ਕੁੜੀ ਬਹੁਤ ਜ਼ਿਆਦੀਆਂ ਠੰਡੀਆਂ ਸੀ, ਇਹਦਾ ਥਾਂ ਸੁੱਤੇ ਵੇਖੋ ਕਿੱਡੇ ਕਿੱਡੇ ਲੱਗੀ ਆ।
ਠੰਡੀਆਂ ਸੀਲ ਦੋਵੇਂ।
ਹੂੰ
ਹਾਂਜੀ
ਇਹ ਤਾਂ ਕੁੜੀ ਆ ਵਿਆਹ ਜਿਹੜੇ ਆ ਵੇਖਣ ਕੱਖ ਨਹੀਂ ਦਿੰਦੀ ਜਦੋਂ ਐ ਤਕਾਲਾਂ ਨੂੰ ਟਾਈਮ ਤੇ ਜਾਂਦੀ ਹੈ।
ਹਾਂਜੀ,
ਹੂੰ ਲਓ ਜੀ, ਵੱਛੀ ਚੰਗੀ ਆ, ਠੀਕ ਆ, ਜ਼ਰੂਰ ਹੱਥ ਪਾ ਲਿਓ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਅਗਲੇ ਬੰਨੇ ਆਪਣੇ ਕੋਲ ਆ ਗਈਆਂ ਮੱਝਾਂ, ਠੀਕ ਆ
ਮੱਝਾਂ ਆ ਗਈਆਂ ਜੀ।
ਮੱਝਾਂ ਆ ਗਏ
ਜੀ। ਆ ਹਾਰ ਹੂਰ ਇੰਨੇ ਤਾਂ ਮੰਤਰੀਆਂ ਤੇ ਨਹੀਂ ਪਾਉਂਦੇ ਕੋਈ ਆਏ ਤੇ
ਅੱਜ ਅਸੀਂ ਆਏ ਕਰਮਾਂ ਵਾਲੀਆਂ ਹਾਰਾਂ ਦੇ ਲਾਇਕ ਚ ਅੱਜ ਆਏ
ਬਿਲ
ਨਹੀਂ ਪੂਰੀਆਂ।
ਦੇਣੇ ਆ ਮਹਾਰਾਜ ਜੇ
ਹੂੰ
ਅੱਜ ਦੇਣੇ ਆ।
ਇਹਨਾਂ ਨੂੰ ਸਜਾਵਾਂਗੇ ਤੇ ਦੇਣਗੀਆਂ ਕੋ ਸਾਨੂੰ ਵੀ।
ਬਿਲਕੁਲ ਬਿਲਕੁਲ।
ਬਸ ਬਸ ਬਸ
ਇਹਨਾਂ ਸਿਰ ਤੇ ਸੰਧੂ ਸਾਹਿਬ ਰੋਟੀ ਚੱਲਦੀ ਆ।
ਹਾਂ,
ਬਸ ਬਸ, ਨਹੀਂ ਸਜਾਉਣਾ ਚਾਹੀਦਾ ਕਿ ਹਾਂ ਨਾ ਲਿਬੜੇ ਰਹੇ।
ਠੀਕ ਹੈ ਜੀ। ਆਪਣੇ ਲੀੜੇ ਪਾਏ ਕੀ ਕਰਨਗੇ ਜੇ ਜਨਵਰੀ ਆਪਣੇ ਲਿਬੜੇ ਰਹੇ ਦੇ। ਹਾਂਜੀ
ਤੋ ਬਾਕੀ ਦੋਸਤੋ ਵੇਖੋ ਪੂਰਾ ਵੀਰੇ ਨੇ ਪੂਰਾ ਜਿਹੜਾ ਹਾਰ ਸ਼ਿੰਗਾਰ ਪੂਰਾ ਲਾਇਆ ਜੇ, ਫੁਲਕਾਰੀਆਂ ਫੁਲਕੂਰੀਆਂ ਮੈਂ ਪਹਿਲਾਂ ਜ਼ਿਕਰ ਕਰਤਾ, ਪੂਰੀ ਐਨ ਤਸੱਲੀ ਕਰਾਈ ਹੈ, ਠੀਕ ਹੈ ਜੀ, ਡੈਕੋਰੇਟ ਵਾਲੇ ਪਾਸਿਓਂ। ਤੇ ਅੱਛਾ, ਕੀ ਇਹਦੀ ਰਾਜਵੀਰ ਸਿੰਘ ਡਿਟੇਲ ਮੱਝ ਦੀ?
ਸੰਧੂ ਸਾਹਿਬ, ਇਹ ਤੀਜੇ ਸੂਏ ਜੇ।
ਹੂੰ
ਠੀਕ ਹੈ। ਦੁੱਧ ਕੋਈ ਹੋਊਗਾ, ਦੁੱਧ ਗਿਆਰਾਂ ਕਿਲੋ ਹੀ ਮਤਲਬ ਬੋਲਾ ਮੰਨ ਲੈ ਬੱਚਾ ਨਾੜੂ ਤੇ ਜੇ,
ਆਵੇ ਨਾੜੂ ਨਾਲ
ਹੂੰ ਹੂੰ
ਨਾੜੂ ਖਾ ਦਾ।
ਹੀ ਹੋਲੇ ਸੰਧੂ ਸਾਹਿਬ।
ਠੀਕ ਹੈ ਜੀ। ਦਸ ਕਿਲੋ ਜਿਹਨੇ ਆਨਲਾਈਨ ਮੰਗਾਉਣੀ ਗਰੰਟਡ ਦੁੱਧ ਜੇ ਥੱਲੇ
ਠੀਕ ਹੈ ਜੀ।
ਆਹ ਵੇਖੋ
ਮੈਂ ਤੇ।
ਹੂੰ
ਨਾੜੂ ਨਾਲ ਹਲੇ ਬੱਚੇ ਦਾ
ਹਾਂਜੀ, ਕਟਾ ਕਟਾ
ਅੱਛਾ, ਮਗਰ ਕੱਟਾ ਇਹਦੇ?
ਢਾਈ ਇਹਦੇ
ਕਟਾ ਇਹ।
ਲਓ ਜੀ, ਮਗਰ ਕੱਟਾ।
ਹਾਂਜੀ,
ਦੁੱਧ ਗਿਆਰਾਂ ਕਿਲੋ ਹੀ ਹੋਊਗਾ ਮਹਾਰਾਜ, ਪਰ ਦਸ ਦੀ ਗਰੰਟੀ ਦੇ ਕੇ
ਸੂਆ ਕਿੰਨਵਾਂ ਹੋਊਗਾ ਜੀ?
ਤੀਜੇ ਸੂਏ ਸੰਧੂ ਸਾਹਿਬ ਮੈਂ ਲਈ ਆਪਾਂ,
ਘਲਾਵਾਂਗੇ।
ਅੱਛਾ ਜੀ, ਤੀਜੇ ਸੂਏ ਮੰਨ ਕੇ ਤੁਸੀਂ ਖਰੀਦੀ ਆ?
ਤੀਜੇ ਸੂਏ ਘਰੋਂ ਮੈਂ ਲਈ ਕਿਸੇ ਦੇ ਆਪਾਂ। ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਠੀਕ ਆ।
ਤੁਹਾਨੂੰ ਪਤਾ ਸੰਧੂ ਸਾਹਿਬ ਘਰ ਵਾਲੇ ਤੇ ਦੂਜੇ ਤੋਂ ਤਾਂ ਟਪਾਉਂਦੇ ਨਹੀਂ ਜੇ, ਜਦੋਂ ਮਰਜ਼ੀ ਚੱਲ ਜਾਓ।
ਅੱਛਾ ਅੱਛਾ। ਹੂੰ
ਤੇ ਨਾ ਉਹਨਾਂ ਨੂੰ ਆਪਾਂ ਕੋਈ ਕਹਿ ਸਕਦੇ ਜੇ ਕਹੀਏ ਤਾਂ ਉਹਨਾਂ ਕਹਿਣਾ ਗਰੰਟੀ ਦਿੱਤੀ।
ਬਾਕੀ ਦੁੱਧ ਦੀ ਸੰਧੂ ਸਾਹਿਬ ਬਹੁਤ ਗਰੰਟੀ ਦਿੱਤੀ ਉਹਨਾਂ ਬੰਦਿਆਂ, ਚੌਦਾਂ ਕਿਲੋ ਦੀ ਗਰੰਟੀ ਦਿੱਤੀ ਹੈ।
ਬਿਲਕੁਲ
ਇਸ ਟਾਈਮ ਤੇ ਵੀ ਗਿਆਰਾਂ ਕਿਲੋ ਦੁੱਧ ਹੋਊ, ਆਪਾਂ ਦਸ ਕਿਲੋ ਹੀ ਦੱਸ ਕੇ ਦੇਵਾਂਗੇ।
ਦਸ ਕਿਲੋ ਦੀ ਗਰੰਟੀ ਦੇਣੀ ਆ।
ਠੀਕ ਆ ਜੀ। ਕਿੰਨੇ ਦਿਨਾਂ ਦੀ ਸੂਈ?
ਬਿਲਕੁਲ।
ਇਹਨੂੰ ਅੱਜ ਚੌਥਾ ਦਿਨ
ਚੌਥਾ ਦਿਨ ਜੀ।
ਠੀਕ ਆ ਜੀ।
ਹਾਂਜੀ,
ਬੋਲਾ ਕਿੰਨਾ ਹਾਜ਼ਰ ਹੋਣਾ?
ਬੋਲਾ ਗਿਆਰਾਂ ਕਿਲੋ ਹੋਊਗਾ, ਪਰ ਆਪਾਂ ਦਸ ਦੀ ਦਵਾਂਗੇ। ਵਾ ਜੇ ਕੋਈ ਵੀਰ ਆਨਲਾਈਨ ਵੀ ਮੰਗਾਊਗਾ ਤੇ ਦਸ ਕਿਲੋ ਦੀ ਗਰੰਟੀ ਹੋਊ।
ਦਸ ਦੀ ਦੱਸਣਾ ਸੰਧੂ ਸਾਹਿਬ।
ਠੀਕ ਆ ਜੀ, ਲਿਆਓ ਜੀ।
ਬਿਲਕੁਲ ਬਿਲਕੁਲ। ਕੋਈ ਬੌਲਾ ਮੰਨ ਲੇ, ਕੋਈ ਦੁੱਧ ਮੰਨ ਲੇ ਸੰਧੂ ਸਾਹਿਬ।
ਹੂੰ
ਕਈ ਵੀਰ ਮੁੜ ਕੇ ਕਮੈਂਟਾਂ ਕਹਿੰਦੇ ਵੀ ਚੌਥੇ ਦਿਨ ਕਿਹੜਾ ਬੌਲਾ ਬਣਦਾ ਵਾ, ਤੇ ਦੁੱਧ ਹੀ ਹੋ ਗਿਆ ਲਾ ਲਓ।
ਆਹ
ਪਰ ਮਤਲਬ ਮੈਂ ਇਹਦੀ ਗਰੰਟੀ ਬਹੁਤ ਜ਼ਿਆਦੀ ਆ ਤੇ ਚੰਗੀ ਵੀ ਬਹੁਤ ਜ਼ਿਆਦੀ।
ਹੂੰ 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 ਲਓ ਜੀ, ਠੀਕ।
ਮੈਂ ਪਲੀ ਪਲੋਸੀ ਵੇਲੋ ਕਿੱਦਾਂ ਦੀ ਆ। ਹਾਂਜੀ,
ਅੱਠ ਕੁ ਕਿਲੋ ਹੁਣ, ਅੱਠ ਕੁ ਕਿਲੋ ਹੈਗਾ।
ਨਹੀਂ, ਦਸ ਕਿਲੋ ਹੈ ਮਿੱਟੀ ਦਾ ਹੋਊਗਾ ਜੀ,
ਦਸ ਕਿਲੋ ਸੰਧੂ ਸਾਹਿਬ ਮਿਹਨਤੀ ਦਾ।
ਅੱਛਾ ਜੀ,
ਹਾਂਜੀ
ਦਸ ਕਿਲੋ ਮਿਣ ਕੇ ਦਵਾਂਗੇ ਜੇ ਕੋਈ ਮੇਰਾ ਵੀਰ ਚੋਊਗਾ ਤੇ।
ਲਓ ਜੀ। ਸੋ ਦਸ ਕਿਲੋ ਦੀ ਦੋਸਤੋ ਚਵਾਈ ਕਰ ਲਿਓ। ਤੀਜਾ ਚੌਥਾ ਚੌਥਾ ਦਿਨ ਹੈ ਅੱਜ ਸੂਈ ਨੂੰ, ਠੀਕ ਆ। ਤੀਜਾ ਸੂਆ ਮੰਨ ਲਿਓ। ਅੱਗੇ ਹਰ ਕਵੀਰ ਦੀ ਆਪੋ ਆਪਣੀ ਸਮਝ ਆ, ਪਸ਼ੂ ਵਪਾਰ ਦਾ ਕੰਮ ਤੇ ਬਾਕੀ ਹਵਾਨਾ ਲੇਵਾ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਥੋੜੀ ਦਰਮਿਆਨੀ ਹੈਗੀ ਆ ਸਾਈਡ, ਹਨਾ?
ਸੰਧੂ ਸਾਹਿਬ ਭਾ ਲਿਆ, ਭਾ ਲਿਆ ਸੰਧੂ ਸਾਹਿਬ।
ਹੈ ਅੱਛਾ।
ਵੇਖੋ ਆ ਵੇਖੋ ਗਿੱਲਾ ਥਾਂ ਨਾ ਤੇ ਉਹਦਾ ਕਰਕੇ ਆ, ਬਾਕੀ ਕੋਈ ਚੱਕਰ ਨਹੀਂ।
ਇਹਦਾ ਗਿੱਲਾ
ਬਾਕੀ ਸੰਧੂ ਸਾਹਿਬ ਜੋ ਕੋ ਸਾਹਮਣੇ ਜੀ ਹਨਾ।
ਹੂੰ
ਆਵੇ ਆ ਨਾ ਭਾਲ ਕਰ ਗਈ ਇਧਰਲੇ ਪਾਸੇ,
ਹਾਂ ਬਿਲਕੁਲ।
ਹੂੰ
ਉਹ ਬੈਠ ਦੇ ਵਿੱਚ ਜਿਸ ਤਰ੍ਹਾਂ ਭਾਲਿਆ ਨਾ ਤਾਜੀ ਦਾ ਕਰਕੇ ਭਾਲ
ਹਾਂਜੀ
ਓਏ ਆਹੋ, ਤਾਜ਼ੇ ਪਸ਼ੂ ਕਰਕੇ ਆ।
ਪਾ ਜਾਂਦੀ ਆ।
ਹਾਂਜੀ, ਕੇਵਲ
ਹਾਂਜੀ ਹਾਂਜੀ।
ਤੇ ਕਿੰਨਾ ਮੁੱਲ ਇਹਦਾ?
ਗਿੱਲੇ ਗੁੱਲੇ।
ਮੁੱਲ ਦੇ ਸੰਧੂ ਸਾਹਿਬ ਭਾਵੇਂ ਅੱਸੀ ਕਰਾ ਲਓ, ਅਠੱਤਰ ਹਜ਼ਾਰ ਦੀ ਮੈਂ ਦੇ ਦਿਆਂਗੇ ਸੰਧੂ ਸਾਹਿਬ।
ਹੂੰ
ਪਝੱਤਰ ਦੀ ਦੇ ਦਾਂਗੇ ਸੰਧੂ ਸਾਹਿਬ,
ਪਝੱਤਰ ਦੀ,
ਬਿਲਕੁਲ
ਹੋਰ ਹਜ਼ਾਰ ਛੋਟ ਕਰ ਦਾਂਗੇ।
ਚੁਹੱਤਰ ਹਜ਼ਾਰ ਦੀ ਸੰਧੂ ਸਾਹਿਬ
ਚੁਹੱਤਰ ਦੀ ਹੋ ਜੂ।
ਹਾਂ,
ਮੈਂ ਦੇ ਦਿਆਂਗੇ।
ਲਓ ਜੀ, ਬਾਕੀ ਵਿੱਥਾਂ ਵੁੱਥਾਂ ਕਾਫੀ ਸੋਹਣੀਆਂ ਨੇ, ਵਿਰਲਾਂ ਬੁਰਲਾਂ
ਬਿਲਕੁਲ। ਮੈਂ ਨਾ ਸੰਧੂ ਸਾਹਿਬ
ਬਾਕੀ
ਕਾਫੀ ਜ਼ਿਆਦੀਆਂ
ਚਵਾਈ ਵੀ,
ਥਾਣ ਪਸਮਾ ਕੇ ਬਹੁਤ ਸੋਹਣਾ ਬਣਾਉਂਦੀ ਹੈ ਜੀ।
ਸੋਹਣੀਆਂ, ਠੀਕ ਆ। ਹੂੰ
ਬਾਕੀ ਸੰਧੂ ਸਾਹਿਬ ਜਿਹੜਾ ਇੱਕ ਵਾਰੀ ਮੈਂ ਦੇ ਥੱਲੇ ਬਹਿ ਗਿਆ, ਉਹ ਮੈਂ ਛੱਡ ਕੇ ਪਛਾਣ ਹੀ ਹੋਊਗਾ, ਜਿੰਨੀ ਚਵਾਈ ਲੱਗੀ ਮੈਂ ਨੂੰ।
ਠੀਕ ਹੈ ਜੀ, ਪੋਲੀ ਪਾਲੀ ਬਹੁਤ ਹੈ।
ਬਹੁਤ ਬਹੁਤ।
ਲਓ ਜੀ, ਚੁਹੱਤਰ ਹਜ਼ਾਰ ਦੀ ਦੋਸਤੋ ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਇਹ ਮੱਝ ਦਿਖਾਤੀ ਹੈ, ਠੀਕ ਆ ਜੀ।
ਹਾਂਜੀ, ਆ ਵੀ ਮੈਂ ਸੰਧੂ ਸਾਹਿਬ ਰਾਤ ਦੀ ਸੂਈ ਜੇ।
ਤੇ ਅਗਲੀ ਆ ਗਈ।
ਹਾਂਜੀ, ਇਹ ਤੀਜੇ ਸੂਏ ਮੈਂ ਜੇ ਸੰਧੂ ਸਾਹਿਬ।
ਠੀਕ ਹੈ ਜੀ,
ਠੀਕ ਹੈ, ਰਾਤ ਦੀ ਮੈਂ ਸੂਈ ਜੇ, ਬੱਚਾ ਇਹਦੇ ਮਗਰ ਕੱਟੀ ਜੇ।
ਕੱਟੀ ਹੈ।
ਠੀਕ ਹੈ ਜੀ, ਇਹਦੀ ਇੱਕ ਚਵਾਈ ਮੈਂ ਦੀ ਹੋਈ ਜੇ।
ਠੀਕ ਹੈ, ਠੀਕ ਹੈ ਜੀ।
ਬਹੁਤ ਮਤਲਬ ਵਧੀਆ। ਬਾਕੀ ਕੋਈ ਤੀਜੇ ਸੂਏ ਸੰਧੂ ਸਾਹਿਬ।
ਇਹ ਕਿੰਨਵੇਂ ਸੂਬੇ ਸੂਪੀ ਫਿਰ? ਤੀਜੇ ਆ
ਹਾਂਜੀ,
ਇੱਕ ਤੀਜੇ ਮੰਨ ਲੈ ਕੋਈ ਮੇਰਾ ਵੀਰ, ਚੌਥੇ ਮੰਨ ਲੈ, ਮੁੜ ਕੇ
ਮਗਰ।
ਚੌਥੇ ਮਾਲੇ,
ਘਰੇ ਆ ਕੇ ਨਾ ਅੱਗੇ ਚੌਥੇ ਤੋਂ ਤੀਜੇ ਦੱਸੀ ਆ।
ਹੂੰ
ਕਿਉਂਕਿ ਆਪਣੇ ਕਿਹੜੇ ਸੰਧੂ ਸਾਹਿਬ ਘਰ ਦੀਆਂ ਵਾ।
ਹਾਂ,
ਚਲੋ ਜੀ, ਇੱਕ ਅੱਧਾ ਸੂਆ ਕੋਈ ਦੱਸੇ
ਬਿਲਕੁਲ,
ਬਸ ਬਸ,
ਮੁਤਾਬਕ ਵੱਧ ਮੰਨ ਲੈ, ਕੋਈ ਵੱਡੀ ਗੱਲ ਨਹੀਂ।
ਤੁਹਾਨੂੰ ਮੈਂ ਦੱਸ।
ਵੈਸੇ ਮਾਲਕਾਂ ਤੋਂ ਤੀਜੇ ਹੀ ਦੱਸਿਆ ਸਾਨੂੰ।
ਹਾਂਜੀ ਹਾਂਜੀ, ਪਰ ਚਲੋ ਥਣ ਭਾਂਡਾ ਕਿਦਾਂ ਦਾ ਸੰਧੂ ਸਾਹਿਬ, ਬਹੁਤ ਵੇਖੋ।
ਠੀਕ ਹੈ। ਲਓ ਜੀ, ਤੀਜਾ ਸੂਆ ਦੋਸਤੋ, ਚਾਹੇ ਚੌਥਾ ਮੰਨ ਲਿਓ, ਰਾਤ ਦੀ ਸੂਈ ਆ, ਮਗਰ ਫੀਮੇਲ ਕਾਫ ਕੱਟੀ ਆ, ਠੀਕ ਆ ਜੀ।
ਹਾਂ ਕੱਢ। ਹਾਂ
ਤੇ ਬਾਕੀ ਪੂਰੀ ਤੁਹਾਨੂੰ ਤੋਰ ਕੇ ਤਸੱਲੀ ਨਾਲ ਦਿਖਾ ਦਿੰਨੇ।
ਹੂੰ ਐ ਵਧੀਆ ਸੰਧੂ ਸਾਹਿਬ।
ਤੇ ਚਵਾਈ ਚਵੂਈ ਚੰਗੀ ਚੌ ਥਣਾਂ ਦੀ
ਬਹੁਤ ਵਧੀਆ ਜੀ ਚਵਾਈ।
ਫੜ ਕੇ
ਲਿਆਓ।
ਫੜ
ਬਾਕੀ ਚੌ ਥਣਾਂ ਦੀ ਓਕੇ ਰਿਪੋਰਟ ਆ ਜੀ, ਚਵਾ ਪਸਮਾ ਇੱਕ ਨੰਬਰ ਆ।
ਮੈਂ ਨਾ ਕੋਈ ਗੱਲ ਹੀ ਨਹੀਂ ਸੰਧੂ ਸਾਹਿਬ, ਜਿਹੜਾ ਚਵਾ ਪਸਮਾ ਦਾ ਸੰਧੂ ਸਾਹਿਬ ਮਾੜਾ ਮੋਟਾ ਵੀ ਨੁਕਸ ਹੋਊਗਾ ਆਪਾਂ ਉਸੇ ਵੇਲੇ ਦੱਸਾਂਗੇ, ਲਾਮਾ ਨਹੀਂ ਲੈਣਾ ਸੰਧੂ ਸਾਹਿਬ।
ਸੋ ਕੋਈ ਵੀਰ ਆਵੇ ਆਪਦੀ ਨਿਰਖ ਪਰਖ ਕਰੇ। ਹੂੰ ਆਹ ਦੇਖੋ ਜੀ, ਠੀਕ ਆ, ਆਹ ਲਓ ਜੀ, ਠੀਕ ਆ।
ਹਾਂਜੀ,
ਸੋ ਦੋਸਤੋ ਕੱਲ ਦੀ ਰਾਤ ਦੀ ਸੂਈ ਆ, ਠੀਕ ਆ, ਮਗਰ ਕੱਟੀ।
ਬਿਲਕੁਲ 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 ਬਿਲਕੁਲ
ਬਾਕੀ ਚਵਾ ਪਸਮਾ ਚੰਗਾ। ਸੋ ਕੋਈ ਆ ਕੇ ਆਪਦੀ ਵੀਰ ਕੋਈ ਤਸੱਲੀ ਕਰੇ, ਖਰੀਦਦਾਰ ਜਿਹੜਾ ਕੋਈ ਆਊਗਾ ਉਹਦੀ ਤਸੱਲੀ ਕਰੋ, ਠੀਕ ਆ।
ਬਿਲਕੁਲ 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 ਸੰਧੂ ਸਾਹਿਬ।
ਤੇ ਕਿੰਨਾ ਮੁੱਲ ਕਰਦੇ ਇਹਦਾ ਰਾਜਵੀਰ ਸਿੰਘ?
ਸੰਧੂ ਸਾਹਿਬ ਨਾ ਪਝੱਤਰ ਨਾ ਸੱਤਰ, ਬਿਲਕੁਲ ਦੀਵਾਲੀ ਆਫਰ ਪੈਂਹਠ ਹਜ਼ਾਰ ਦੀ ਮੈਂ ਦੇ ਦੇਣੀ ਹੈ।
ਆ ਪੈਂਹਠ ਹਜ਼ਾਰ ਦੀ।
ਬਿਲਕੁਲ।
ਹੂੰ ਸੋਹਣੇ ਭਾਈ ਕੀ ਛੋਟ ਛਾਟ
ਹਾਂਜੀ
ਬਾਹਠ ਹਜ਼ਾਰ ਦੀ ਦੇ ਦਾਂਗੇ ਜੀ।
ਬਾਹਠ ਦੀ।
ਹਾਂਜੀ,
ਹਾਂ,
ਅੱਛਾ ਜੀ, ਮੈਂ ਕਿਹਾ ਸ਼ਾਇਦ ਪੈਂਹਠ ਕਿਹਾ ਰਾਜਵੀਰ ਨੇ ਤੇ ਸੋਨੇ ਭਾ ਕਹਿੰਦਾ ਸਤਾਹਠ ਦੀ ਦੇ ਦਾਂਗੇ,
ਹੁਣ ਦੱਸੋ ਸੰਧੂ ਸਾਹਿਬ। ਨਹੀਂ ਨਹੀਂ, ਬਾਹਰ ਬਾਹਰ ਦੀ ਬਾਹਰ ਦੀ
ਨਹੀਂ ਨਹੀਂ, ਬਾਹਠ ਦੀ ਦੇ ਦਾਂਗੇ
ਬਾਹਠ ਦੀ ਦਾ।
ਬਾਹਰ ਦੀ।
ਮਹਾਰਾਜ।
ਹਾਂਜੀ, ਨਹੀਂ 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 ਨਹੀਂ, ਤਾਂ ਕਿਉਂ ਚੱਲਣਾ ਜੀ, ਠਾਹ ਨੂੰ ਆਉਣਾ ਕਿ ਤਾਂ
ਮੈਂ ਤਾਂ ਚੱਲ ਗਿਆ ਕਿਤੇ ਡਿਮਾਂਡ ਤੋਂ।
ਹਾਂ,
ਨੂੰ ਚੱਲਣਾ?
ਨਾ ਬਾਹਠ ਹਜ਼ਾਰ ਦੀ ਬਸ,
ਬਿਲਕੁਲ ਬਾਹਠ ਹਜ਼ਾਰ ਦੀ,
ਹੋਰ ਹਜ਼ਾਰ ਛੋਟ ਕਰ ਦਾਂਗੇ ਜੀ।
ਹੋਰ ਕੋਈ
ਇਕਾਹਠ ਹਜ਼ਾਰ ਦੀ ਮੈਂ ਦੇ ਦਾਂਗੇ ਸੰਧੂ ਸਾਹਿਬ।
ਹਾਂ
ਇਕਾਹਠ ਹਜ਼ਾਰ ਦੀ।
ਦੀਵਾਲੀ ਅੱਜ ਕੋਈ ਜਾ ਕੇ ਖਾਵੇ ਬੋਲਾ
ਹਾਂ,
ਲਓ ਲਓ ਵੀ ਦੋਸਤੋ, ਇਕਾਹਠ ਹਜ਼ਾਰ ਦੀ ਜਿਹੜੀ ਤੁਹਾਨੂੰ ਇਹ ਮੱਝ ਮਿਲ ਜੂਗੀ।
ਵੀਰ ਮੇਰਾ। ਹਾਂਜੀ
ਰੇਟ ਬਿਲਕੁਲ ਜਾਇਜ਼ ਜੈਨੂਅਨ ਰੇਟ ਆ।
ਹਾਂਜੀ,
ਸੋ ਆਣ ਕੇ ਤੁਸੀਂ ਦੇਖ ਸਕਦੇ ਜੇ, ਮੱਝਾਂ ਵੀ ਚਲੋ ਚੰਗੀਆਂ ਨੇ ਵੱਡੀਆਂ, ਬਾਕੀ ਸੂਹ ਦੇ ਵਿੱਚ ਆਏ ਨੇ ਪਸ਼ੂ।
ਪਰੇ ਬੱਕਰੀ। ਬਿਲਕੁਲ ਬਿਲਕੁਲ ਸੰਧੂ ਸਾਹਿਬ, ਤਾਜ਼ੇ ਪਹੂ ਦਾ ਸੰਧੂ ਸਾਹਿਬ ਤੁਹਾਨੂੰ ਪਤਾ ਹੀ ਆ ਵੀ ਦੋ ਚਾਰ ਦਿਨ ਬਾਅਦ ਸੈੱਟ ਹੁੰਦਾ।
ਤੇ ਆਹ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ,
ਤੇ ਇਸ ਤੋਂ ਬਾਅਦ ਅਗਲੀ ਆਪਣੇ ਕੋਲ ਆ ਝੋਟੀ
ਆ ਗਈ
ਆ ਵੀ ਝੋਟੀ,
ਮੱਝ,
ਜੀ, ਪਹਿਲਣ ਆ ਗਈ।
ਆ ਵੀ ਪਹਿਲਣ ਜੇ ਸੰਧੂ ਸਾਹਿਬ।
ਪਹਿਲਣ ਝੋਟੀ ਸੂਈ ਆ।
ਬਿਲਕੁਲ, ਇਹ ਵੀ ਪਰਸੋਂ ਸ਼ਾਮ ਦੀ ਸੂਈ ਜੇ, ਇਹਦੇ ਮਗਰ ਵੀ ਕੱਟੀ ਜੇ ਸੰਧੂ ਸਾਹਿਬ, ਨਾੜੂ ਦਾ ਬੱਚਾ ਖਾ ਬੱਚਾ।
ਲਓ ਜੀ, ਮਗਰ ਕੱਟੀ ਆ ਫੀਮੇਲ ਕਾਫ, ਇਸ ਝੋਟੀ ਦੇ ਥੱਲੇ ਬੱਚਾ।
ਹਾਂਜੀ ਹਾਂਜੀ,
ਆ ਵੇਖੋ ਜੀ, ਇਹਦਾ ਵੀ ਨਾੜੂ ਨਾਲ ਜੀ।
ਹਾਂ, ਨਾਲੋਂ ਨਾਲ ਜੇ।
ਲਓ ਜੀ,
ਇਹ ਅੱਜ ਹੀ ਸੰਧੂ ਸਾਹਿਬ ਸਵੇਰੇ ਆਈ ਜੇ ਆਪਣੇ ਕੋ।
ਤੇ ਸੂਈ ਕੱਲ੍ਹ ਏ
ਨਾ ਨਾ, ਪਰਸੋਂ ਦੀ, ਉਹਨਾਂ ਦੱਸਿਆ ਮਾਲਕਾਂ ਨੇ ਪਰਸੋਂ ਦੀ ਸੂਈ ਆ।
ਪਰਸੋਂ ਦੀ ਆ।
ਹਾਂਜੀ, ਇਹ ਆਪਣੇ ਤੋਂ ਅੱਜ ਹੀ ਸਵੇਰੇ ਆਈ ਜੇ। ਇਹਦੇ ਥੱਲੇ ਦੁੱਧ ਚਾਰ ਮਤਲਬ ਪੰਜ ਲਾ ਲੇ ਕੋਈ ਛੇ ਲਾ ਲੇ, ਉਹ ਸੱਤ ਕਿਲੋ ਆਉਂਦੇ, ਪਰ ਆਪਾਂ ਲੈਣਾ ਮਤਲਬ ਚਵਾਈ ਨਹੀਂ ਕੀਤੀ ਮੈਂ ਇਹਦੀ, ਆਪਾਂ ਧਾਰਾ ਮਾਰ ਕੇ ਲਿਆਂਦੀ, ਆਪਾਂ ਜਿਹਨੂੰ ਦੇਣੀ ਆ ਪੰਜ ਮੰਨ ਲੇ ਕੋਈ ਛੇ ਮੰਨ ਲੇ।
ਹੂੰ ਹੂੰ ਦੁੱਧ ਜਿਹੜਾ ਸਟਾਰਟਿੰਗ
ਹਲੇ
ਬਿਲਕੁਲ ਬਿਲਕੁਲ,
ਜਿਹੜੀ ਆ।
ਬੌਲਾ ਹੀ ਆ ਸੰਧੂ ਸਾਹਿਬ, ਦੁੱਧ ਤੇ
ਹਾਲੇ ਬੌਲਾ ਹੀ ਆ ਸੰਧੂ ਸਾਹਿਬ,
ਹੂੰ ਤੇਜੇ।
ਪਹਿਲਣਾ ਆਉਂਦੀਆਂ ਤੁਹਾਨੂੰ ਪਤਾ ਹੀ ਆ।
ਤੁਹਾਨੂੰ ਪਤਾ ਪੰਦਰਾਂ ਵੀਹ ਦਿਨਾਂ ਬਾਅਦ ਸੰਧੂ ਸਾਹਿਬ ਦੋ ਤੇ ਮਈਆਂ ਆਉਂਦੀਆਂ।
ਹੂੰ ਬਿਲਕੁਲ ਬਿਲਕੁਲ। ਸੋ ਦੋਸਤੋ ਬਿਲਕੁਲ ਕੋਈ ਵੀਰ ਕਰਾਸ।
ਦੁੱਧ ਨੌ ਦਾ ਮਤਲਬ ਅੱਠ ਨੌ ਕਿਲੋ ਸੰਧੂ ਸਾਹਿਬ ਆਰਾਮ ਨਾਲ, ਬਾਕੀ ਮੁੱਲ ਵੀ ਇਹਦਾ ਛੋੜਾ ਜਿਹਾ ਆਪਾਂ ਕਰ ਦੇਣਾ, ਕੋਈ ਜ਼ਿਆਦਾ ਨਹੀਂ ਕਰਨਾ।
ਹੂੰ ਠੀਕ ਆ ਜੀ, ਲਿਆਓ ਜੀ।
ਹਾਂਜੀ, ਮਤਲਬ ਜੇ ਹਿਸਾਬ ਦੀ ਮੈਂ ਉਸ ਬਿਲਕੁਲ ਬਿਲਕੁਲ।
ਪਹਿਲਣ ਝੋਟੀ ਆ,
ਬਾਕੀ ਡੰਗਰ ਨਵਾਂ ਸੰਧੂ ਸਾਹਿਬ, ਗਾਂ ਵਾਧੇ ਵੰਡਿਆ ਵਾ।
ਠੀਕ ਹੈ ਜੀ।
ਹਾਂਜੀ
ਪਹਿਲਣ ਝੋਟੀ ਆ, ਮਗਰ ਫੀਮੇਲ ਕਾਫ ਆ।
ਹਾਂਜੀ
ਮਗਰ ਮੱਝਾਂ ਜਿੰਨੀਆਂ ਵੀ ਦਿਖਾਵਾਂਗੇ ਸਾਰਿਆਂ ਮਗਰ ਜਿਹੜੀਆਂ ਕੱਟੀਆਂ ਨੇ ਫੀਮੇਲ ਕਾਫ ਆ। ਸੋ ਪਹਿਲਣ ਝੋਟੀ ਆ, ਕੋਈ ਪੰਜ ਛੇ ਪੰਜ ਛੇ ਲੀਟਰ ਜਿਹੜਾ ਹੁਣ ਦੋਸਤੋ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ। ਅੱਜ ਤੀਜੇ ਕੁ ਦਿਨ ਦੀ ਸੂਈ ਆ, ਠੀਕ ਆ। ਕੁੰਡੀ ਆ ਬਿਲਕੁਲ, ਸਿੰਗੀ ਸੁੰਗੀ ਬਹੁਤ ਸੋਹਣੀ ਆ, ਬਿਲਕੁਲ ਕੁੰਡਾ ਸਿੰਕ ਆ ਤੇ ਪਤਲੇ ਪਿੰਡੇ ਦੇ ਵਿੱਚ ਆ, ਪੁੱਠੇ ਪੱਠੇ ਦੀ ਵੀ ਚਲੋ ਠੀਕ ਆ।
ਨਾ ਨਾ ਤੁਰਿਆ।
ਬਾਕੀ ਨਾਰਮਲੀ ਇੱਕ ਆਪਾਂ ਗੱਲ ਕਰਦੇ ਦੋਸਤੋ, ਸੂਹ ਦੇ ਵਿੱਚ ਆਇਆ ਪਸ਼ੂ, ਦੋ ਚੌਂ ਪੰਜਾਂ ਸੱਤਾਂ ਦਿਨਾਂ ਤੱਕ ਮੇਨਟੇਨ ਜਿਹੜਾ ਰਿਕਵਰ ਹੋ ਜਾਂਦਾ, ਠੀਕ ਆ।
ਬਿਲਕੁਲ ਬਿਲਕੁਲ ਸੰਧੂ ਸਾਹਿਬ।
ਤੇ ਹਾਈਟ ਹੂਈਟ ਸੋਹਣੀ ਆ, ਕੱਦ ਚੰਗਾ।
ਬਾਕੀ ਬਾਕੀ ਹਾਈਟ ਹੂਟ ਬਾਕੀ ਸੰਧੂ ਸਾਹਿਬ ਵੇਖੋ ਥਣ ਭਾਂਡਾ ਕਿਦਾਂ ਦਾ ਲੱਗਾ, ਥਣ ਵੇਖੋ ਕਿਦਾਂ ਦੇ।
ਹੂੰ
ਮੈਂ ਉਹਨੂੰ ਹਾਲੇ ਤੇ ਭਰ ਜੂਗੀ, ਮੈਂ ਦੋ ਚਾਰ ਦਿਨ ਖਾ ਪੀ ਕੇ ਨਾ।
ਥਾਂ ਥੂਣ ਆਇਆ ਵੀ ਜਿਵੇਂ ਦੂਜੇ ਝੋਟੀਆਂ ਵਾਲਾ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਬਾਕੀ ਠੰਡੀ ਬਲੈਕ ਦਾ ਮਾਰਗੂ ਆ ਜੀ।
ਠੰਡੀ ਬੜੀ ਆ। ਹਾਂਜੀ ਹਾਂਜੀ
ਬਿਲਕੁਲ ਬਿਲਕੁਲ। ਤੇ ਕਿੰਨਾ ਰਾਜਵੀਰ ਇਹਦਾ ਫਿਰ ਲੈਣ ਦੇਣਾ ਅੱਜ?
ਸੰਧੂ ਸਾਹਿਬ ਇਹਦਾ ਵੀ ਕੋਈ ਬਾਹਠ ਨਹੀਂ, ਕੋਈ ਸੱਠ ਨਹੀਂ, ਕੋਈ ਸਤਵੰਜਾ ਨਹੀਂ, ਪਚਵੰਜਾ ਹਜ਼ਾਰ ਦੀ ਮੈਂ ਦੇ ਦੇਣੀ ਸੰਧੂ ਸਾਹਿਬ ਝੋਟੀ।
ਪਚਵੰਜਾ ਦੀ।
ਹਾਂਜੀ, ਬੱਲਾ ਬੱਲੇ
ਬੱਲਾ ਬੱਲੇ ਹੋ ਗਈ ਜਿਹੜੀ।
ਬਵੰਜਾ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ,
ਸੰਧੂ ਸਾਹਿਬ, ਇਕਵੰਜਾ ਹਜ਼ਾਰ ਦੀ ਸ਼ਗਨ ਵਾਲੀ ਕਰ ਦੇਣੀ ਆ।
ਹੂੰ ਅੱਛਾ,
ਹਾਂਜੀ ਹਾਂਜੀ
ਬਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਇਕਵੰਜਾ ਦੀ
ਹਾਂਜੀ
ਹਾਂਜੀ।
ਲੱਗੀ ਬ੍ਰੇਕ ਬਸ।
ਹਾਂਜੀ।
ਨਹੀਂ ਹੁਣ ਜੇ ਤੁਸੀਂ ਬ੍ਰੇਕ ਥੋੜੀ ਬਹੁਤੀ ਠਾਂ ਦਾ ਕਰਨੀ, ਤੁਸੀਂ ਵੀ ਕਰ ਸਕਦੇ ਜੀ, ਕੋਈ ਗੱਲ ਨਹੀਂ।
ਅੱਛਾ ਜੀ।
ਅੱਜ ਦੀਵਾਲੀ, ਅੱਜ ਤੁਹਾਨੂੰ ਨਹੀਂ ਗੁੱਸੇ ਕਰਨਾ, ਤੁਸੀਂ ਦੱਸ ਦਿਓ ਹੁਣ
ਹੂੰ ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਹੋਰ ਕਰ ਦਈਏ ਫਿਰ,
ਕਿੰਨੀ ਕਰ ਦਈਏ?
ਕਰ ਲਓ।
ਹੋਰ ਹੋਰ ਜਾਣ ਦੋ ਯਾਰ, ਹੋਰ ਮੇਰੇ ਵੱਲੋਂ
ਠੀਕ ਹੈ ਜੀ, ਤਾਰ ਜਾਂ ਪੰਜਾਹ ਦੀ ਦੇ
ਚੱਲ ਪੰਜਾਹ ਦੀ ਦੇ ਦਾਂਗੇ ਜੀ। ਜਦੋਂ
ਪੰਜਾਹ ਦੀ ਹੋ ਗਈ।
ਦਾ ਦੇ ਤਾ ਜਾ, ਤੈਨੂੰ
ਕਹਿ ਤਾ ਸੰਧੂ ਸਾਹਿਬ ਪੰਜਾਹ ਦੀ ਦੇ ਦਾਂਗੇ।
ਤੇ ਮਗਰ ਕੱਟੀ ਕਿਹੜੀ ਵਿਖਾਓ?
ਥੋੜੀ ਮਨਾ ਕਰਾਂ। ਕੱਟੀ ਉਹ ਜੇ ਜੀ, ਉਹ
ਕੱਟੀ ਆ ਜੋ ਜੀ।
ਆ ਮੱਥੇ ਬੱਲੇ ਵਾਲੀ
ਹਾਂਜੀ, ਮੱਥੇ ਬੱਲੇ ਵਾਲੀ।
ਆਵੇ ਨਾੜੂ ਤੇ ਬੱਚਾ ਜੋ ਜੀ।
ਹਾਂਜੀ
ਆ, ਜਿਵੇਂ ਦੀ ਝੋਟੀ ਬਿਲਕੁਲ ਉਸੇ ਤਰ੍ਹਾਂ ਦੀ ਮਗਰ ਕੱਟੀ ਆ।
ਹਾਂਜੀ।
ਬਿਲਕੁਲ ਬਿਲਕੁਲ ਜੀ।
ਲਓ ਵੀ ਦੋਸਤੋ, ਵੱਡੀਆਂ ਆਫਰਾਂ, ਖੁੱਲੀਆਂ ਆਫਰਾਂ, ਠੀਕ ਆ ਜੀ।
ਹਾਂਜੀ, ਇੱਕ ਆਹ ਝੋਟੀ ਦੇ ਸੰਧੂ ਸਾਹਿਬ।
ਸੋ ਲੈ ਵੀ
ਹਾਂਜੀ,
ਠੀਕ ਆ। ਇਹ ਇਹ ਰਾਜਵੀਰ ਕਿੰਨਵਾਂ ਸੂਆ?
ਇਹ ਸੰਧੂ ਸਾਹਿਬ ਪਹਿਲੇ ਨੇ ਪਰ ਦੂਜੇ ਸੂਏ,
ਮਾਲਕ ਤੇ ਪਹਿਲਾਂ ਹੀ ਆਂਦੇ ਆ ਜੀ, ਅਸੀਂ ਨਹੀਂ ਪਹਿਲਾਂ ਕਹਿੰਦੇ, ਕੋਈ ਦੂਜਾ
ਹੂੰ
ਅਸੀਂ ਦੂਜਾ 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 ਸਮਝ ਕੇ ਲੈ ਲੇ,
ਸਮਝ ਕੇ ਲੈ ਲੈ ਮੇਰਾ ਵੀਰ।
ਬਿਲਕੁਲ ਜੀ ਬਿਲਕੁਲ।
ਮਗਰ ਇਹਦੇ ਵੀ ਕੱਟੀ ਜੇ।
ਹੂੰ
ਠੀਕ ਹੈ ਜੀ,
ਤੇ ਇਹ ਅੱਜ ਭਲਕੀ ਸੂਈ ਆ।
ਇਹ ਵੀ ਇਹਨੂੰ ਵੀ ਅੱਜ ਚੌਥਾ ਪੰਜਵਾਂ ਦਿਨ ਜੋ ਸੂਈ ਨੂੰ।
ਪੰਜਵਾਂ ਦਿਨ ਜੇ ਸੰਧੂ ਸਾਹਿਬ।
ਇਹ ਕੋਈ ਨੌ ਕਿਲੋ ਦੁੱਧ ਹੋਊਗਾ ਸੰਧੂ ਸਾਹਿਬ ਖੁੱਲਾ, ਅੱਠ ਦੀ ਗਾਰੰਟੀ ਦੇ ਕੇ ਘਲਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਅੱਠ ਕਿਲੋ ਵੀਰਾਂ ਦਾ ਵੀ ਗਰੰਟੀ ਤੇ ਭੇਜਾਂਗੇ।
ਚੱਲ ਆਇਆ ਲਾਇਆ।
ਬਿਲਕੁਲ ਬਿਲਕੁਲ
ਤੇ ਬਾਕੀ ਨੀਲੀ ਆਖਾ ਬਿਲਕੁਲ ਨੀਲੀ ਦੇ ਵਿੱਚ ਕੋਈ ਰੱਖ ਸਕਦਾ ਦੋਸਤੋ, ਬਿਲਕੁਲ ਮਗਰਲੇ ਪੈਰ ਧੋਤੇ ਆ।
ਬਿਲਕੁਲ ਸੰਧੂ ਸਾਹਿਬ, ਮਤਲਬ ਕ੍ਰੋਸ ਮਤਲਬ ਪਿਓਰ ਨਹੀਂ, ਕ੍ਰੋਸ ਕਹਿ ਸਕਦੇ ਇਹਨੂੰ ਆਪਾਂ।
ਤੇ ਚਲੋ ਕ੍ਰੋਸ ਹੀ ਆਪਾਂ ਕਹਿ ਦਈਏ ਜੀ, ਠੀਕ ਆ।
ਹਾਂਜੀ, ਇਹ ਆ ਵੀ ਗਾਂ ਟੀਕੇ ਟੂਕੇ ਚੰਗੇ ਮਤਲਬ ਭਰਾਏ ਜਾਣ ਤੇ ਬੱਚੇ ਮਤਲਬ।
ਨੀਲੀ ਗਾਂ ਬੱਚੇ ਬੁੱਚੇ ਵਧੀਆ ਦੇ ਸਕਦੀ ਨੀਲੀ ਦੇ, ਠੀਕ ਆ।
ਹਾਂਜੀ ਬਿਲਕੁਲ ਬਿਲਕੁਲ। ਹਾਂਜੀ ਬਿਲਕੁਲ ਬਿਲਕੁਲ।
ਬਾਕੀ ਥਾਂ ਤੁਹਾਨੂੰ ਪ੍ਰੋਪਰ ਤੁਹਾਨੂੰ ਦਿਖਾ ਦਿੰਦੇ ਆ। ਕੋਈ ਜ਼ਿਆਦਾ ਫਰਕ ਹੈ ਭਾਲ ਭੂਲ ਆ ਕਿ ਸਾਈਡ ਰੱਖਦੀ ਆ?
ਵੇਖੋ ਸਾਈਡ ਹੋ ਸਕਦੀ ਸੰਧੂ ਸਾਹਿਬ, ਥਾਂ ਥਾਣ ਵੱਧ ਘੱਟ ਨਹੀਂ, ਉਹਦੀ ਗਰੰਟੀ ਸੰਧੂ ਸਾਹਿਬ,
ਮਾਸਾ ਪੂਰਾ ਸਾਈਡ ਵੀ ਹੋ ਸਕਦੀ ਆ ਜੀ ਇਹਦੀ, ਬਾਕੀ ਥਾਣ ਵੱਧ ਘੱਟ ਨਹੀਂ ਹੋਊਗਾ।
ਹੂੰ
ਜਿਹੜੀ ਚੀਜ਼ ਵੱਧ ਘੱਟ ਹੋਊਗੀ ਉਹ ਦੱਸਿਆ ਜਾਊਗਾ। ਹਾਂਜੀ
ਠੀਕ ਹੈ ਜੀ, ਠੀਕ ਹੈ। ਤੇ ਦੁੱਧ ਹੁਣ ਅੱਠ ਕਿਲੋ ਪੂਰੀ ਗਰੰਟੀ ਵਾਲਾ।
ਅੱਠ ਕਿਲੋ ਜੇ ਕੋਈ ਆਨਲਾਈਨ ਮੰਗਾਊਗਾ ਤੇ ਅੱਠ ਕਿਲੋ ਦੀ ਗਾਰੰਟੀ, ਉਸ ਤਰ੍ਹਾਂ ਦੁੱਧ ਨੌ ਕਿਲੋ ਬਣਾ ਕੇ ਦੇਵਾਂਗੇ ਜੇ ਕੋਈ ਘਰੇ ਆਣ ਕੇ ਚੋਕੇ ਵੇਖੂਗਾ।
ਬਿਲਕੁਲ ਬਿਲਕੁਲ। ਉਦਾਂ ਨੌ ਕਿਲੋ ਦੁੱਧ। ਹਾਂ ਬਿਲਕੁਲ ਬਿਲਕੁਲ।
ਹੂੰ ਠੀਕ ਆ ਜੀ।
ਹਾਂਜੀ ਹਾਂਜੀ
ਤੇ ਬਾਕੀ ਜਵਾਬ ਪਸਮਾ ਦੀ ਓਕੇ।
ਮੈਂ ਨਾ ਓਕੇ ਸੰਧੂ ਸਾਹਿਬ।
ਓਕੇ ਹੋਊਗੀ ਜੀ।
ਠੀਕ ਆ। ਤੇ ਰਾਜਵੀਰ ਕਿੰਨਾ ਫਿਰ ਇਹਦਾ ਲੈਣ ਦੇਣਾ ਅੱਜ?
ਮੁੱਲ ਸੰਧੂ ਸਾਹਿਬ ਭਾਵੇਂ ਪੈਂਹਠ ਕਰਾ ਲਓ, ਭਾਵੇਂ ਬਾਹਠ ਕਰਾ ਲਓ, ਸੱਠ ਹਜ਼ਾਰ ਦੀ ਮੈਂ ਦੇ ਦਿਆਂਗੇ।
ਹਾਂਜੀ ਹਾਂਜੀ, ਸੱਠ ਹਜ਼ਾਰ ਦੀ।
ਨਹੀਂ ਅੱਜ ਨਹੀਂ ਸੰਧੂ ਸਾਹਿਬ ਸੱਠ ਸੁੱਠ ਕਰਨੇ, ਅੱਜ ਛਪੰਜਾ ਹਜ਼ਾਰ ਦੀ ਦੇ ਦਾਂਗੇ।
ਹਾਂ ਹੂੰ
ਪਚਵੰਜਾ ਹਜ਼ਾਰ ਦੀ ਸੰਧੂ ਸਾਹਿਬ, ਹਾਂ ਨਾ ਮੈਂ ਦੇਣੀ ਜੇ ਅੱਜ ਦੀਵਾਲੀ ਆਫਰ ਜੇ।
ਹਾਂ
ਪਚਵੰਜਾ ਦੀ।
ਆ
ਹਾਂ
ਲਓ ਜੀ, ਪਚਵੰਜਾ ਹਜ਼ਾਰ ਦੀ ਦੋਸਤੋ ਇਹ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ, ਪਚਵੰਜਾ ਹਜ਼ਾਰ ਦੀ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ,
ਸੋ ਰੇਟ ਬਿਲਕੁਲ ਛੋਟੇ ਛੋਟੇ ਆ, ਜਾਇਜ਼ ਰੇਟ ਆ। ਸੋ ਬਾਕੀ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਨਜਾਇਜ਼ ਨਹੀਂ ਕੀਤਾ, ਮੁੱਲ ਬਿਲਕੁਲ ਜਾਇਜ਼, ਆਫਰਾਂ ਹੀ ਸੀਗੀਆਂ, ਠੀਕ ਆ ਜੀ।
ਬਿਲਕੁਲ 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 ਜੀ।
ਤਾਂ ਜ਼ਰੂਰ ਤੁਸੀਂ ਕੋਈ ਵੀਰ ਹੱਥ ਪਾ ਸਕਦਾ। ਸੋ ਇਸੇ ਤਰ੍ਹਾਂ ਮਾਲ ਜਿਹੜਾ ਦੋਸਤੋ ਹਰ ਵਾਰ ਦੀ ਤਰ੍ਹਾਂ ਗਾਂਹ ਤੋਂ ਵੀ ਬਿਲਕੁਲ ਜਿਹੜਾ ਸਸਤਾ ਆਉਂਦਾ ਰਹਿੰਦਾ, ਠੀਕ ਆ।
ਇਹ
ਦੋਸਤੋ ਬਿਲਕੁਲ ਰਾਜਵੀਰ ਤੇ ਵੀਰ ਸੋਹਣੇ ਹੋਣਾ ਨੇ ਬਿਲਕੁਲ ਇੱਕ ਸਨਮਾਨ ਵਜੋਂ ਕੁਝ ਗਿਫਟ ਦੇਣਾ ਤੇ ਉਹ ਵੀ ਆਪਾਂ ਰਿਸੀਵ ਕਰਨਾ ਵੀਰ ਹੋਣਾ ਤੋਂ, ਠੀਕ ਆ ਜੀ।
ਹਾਂਜੀ
ਬਹੁਤ ਬਹੁਤ ਮਿਹਰਬਾਨੀ ਵੀ ਕਰਾਂਗੇ, ਸ਼ੁਕਰਗੁਜ਼ਾਰ ਹਾਂ ਵੀਰ ਹੋਣਾ ਦੇ। ਸੋ ਵੀਡੀਓ ਬੇਸ਼ੱਕ ਆਪਾਂ ਦੋਸਤੋ ਕਾਫੀ ਪਾਈਆਂ ਨੇ ਇਸ ਘਰੋਂ ਤੇ ਬਹੁਤ ਪਿਆਰ ਮਾਣ ਵੀਰ ਦਿੰਦੇ ਆ ਚਾਹੇ, ਠੀਕ ਆ ਜੀ।
ਹਾਂਜੀ, ਬਿਲਕੁਲ,
ਮਿਹਰਬਾਨੀ ਵੀਰ ਜੀ।
ਕੋਈ ਗੱਲ ਨਹੀਂ ਸੰਧੂ ਸਾਹਿਬ, ਇਹ ਦੇਖੋ ਦਿਨ ਦਿਹਾੜ ਆ, ਠੀਕ ਹੈ ਜੀ।
ਹੂੰ ਹੂੰ
ਤੇ ਸਾਰੇ ਵੀਰਾਂ ਨੂੰ ਫੇਰ ਇੱਕ ਵਾਰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਹੋਣ।
ਖਲੋਇਆ ਇੱਕ ਮਿੰਟ।
ਮੁਬਾਰਕਾਂ ਜੀ, ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਹੋਣ ਜੀ ਬਾਈ ਜੀ ਤੁਹਾਨੂੰ ਸਾਰੇ ਪਰਿਵਾਰ ਨੂੰ।
ਹਾਂਜੀ, ਬਿਲਕੁਲ ਜੀ,
ਤੇ
ਵਾਹ ਸੰਧੂ ਸਾਹਿਬ, ਅੱਜ ਤੁਸੀਂ ਵੀ ਖੁਸ਼ ਤੇ ਅਸੀਂ ਵੀ ਖੁਸ਼,
ਆਹ ਪੂਰਾ ਸ਼ਗਨ ਸ਼ੁਗਨ ਮਿਲ ਗਿਆ ਨਾ ਪੂਰਾ।
ਬਿਲਕੁਲ,
ਸਾਰਾ ਕੁਝ ਤੁਹਾਨੂੰ ਦੇਤਾ ਜੀ ਅੱਜ।
ਚਲੋ ਜਿਉਂਦੇ ਵਸਦੇ ਰਹੋ, ਬਹੁਤ ਬਹੁਤ ਬਹੁਤ, ਠੀਕ ਹੈ ਜੀ, ਬਹੁਤ ਬਹੁਤ ਪਿਆਰ ਵੀਰਾਂ ਨੂੰ।
ਠੀਕ ਠੀਕ ਹੈ, ਬਿਲਕੁਲ ਜੀ। ਹਾਂਜੀ ਹਾਂਜੀ
ਤੇ ਦੇਸ਼ ਵਿਦੇਸ਼ ਵਿੱਚ ਬੈਠੇ ਇੱਕ ਵਾਰ ਤੋਂ ਫੇਰ ਸਾਰੀਆਂ ਜਿੰਨੇ ਵੀ ਆਪਣੇ ਵੀਰ ਭਰਾ ਨੇ, ਜਿੰਨੇ ਵੀ ਆਪਾਂ ਨੂੰ ਦੇਖਦੇ ਆ, ਚਾਹੇ ਆਪਣਾ ਜਿੰਨਾ ਵੀ ਚੈਨਲ ਆ ਸਾਰਾ ਪਰਿਵਾਰ, ਸਾਰਿਆਂ ਨੂੰ ਬਿਲਕੁਲ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ।
ਹਾਂਜੀ
ਇਸੇ ਤਰ੍ਹਾਂ ਦੋਸਤੋ ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗੁਣੀ ਜਿਹੜੀ ਤਰੱਕੀ ਕਰਦੇ ਰਹੋ। ਤੇ ਬਾਕੀ ਰਾਜਵੀਰ ਹੋਣੀ, ਬਾਕੀ ਜਿੰਨੇ ਵੀ ਵਪਾਰੀ ਵੀਰ ਨੇ ਆਪਣੇ ਜਿੰਨੇ ਵੀ ਇਲਾਕੇ ਦੇ ਵਿੱਚ ਸਾਰੇ ਸਮੂਹ ਇਲਾਕੇ ਦੇ ਵਪਾਰੀਆਂ ਨੂੰ ਵੀ ਬਿਲਕੁਲ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਰਾਜਵੀਰ ਵੀਰ ਬਹੁਤ ਬਹੁਤ ਮਿਹਰਬਾਨੀ, ਸ਼ੁਕਰਗੁਜ਼ਾਰ ਭਰਾ ਜੀ।
ਹਾਂਜੀ, ਤੁਹਾਨੂੰ ਵੀ ਮੁਬਾਰਕਾਂ ਸੰਧੂ ਸਾਹਿਬ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਸਾਰੇ ਭਰਾਵਾਂ ਨੂੰ ਫੇਰ ਇੱਕ ਵਾਰ, ਠੀਕ ਹੈ ਜੀ।
ਤੇ ਨੰਬਰ ਇੱਕ ਰਾਜਵੀਰ ਆਪਣੇ ਬੋਲ ਦਈਏ, ਸਾਂਝੇ ਕਰ ਦਈਏ ਜੀ,
ਹਾਂਜੀ, ਨੰਬਰ ਬੋਲ ਸੰਧੂ।
ਨੰਬਰ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਇਹਨਾਂ ਦਿੱਤੇ ਗਏ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਸੰਪਰਕ ਕਰ ਸਕਦੇ ਜੇ। ਇਸੇ ਤਰ੍ਹਾਂ ਪਸ਼ੂ ਜਿਹੜੇ ਆਪਾਂ ਬਿਲਕੁਲ ਇਸ ਘਰੋਂ ਜਾਇਜ਼ ਤੇ ਬਿਲਕੁਲ ਛੋਟੇ ਛੋਟੇ ਰੇਟਾਂ ਦੇ ਪਸ਼ੂ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਲਈ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।